ਦਾ ਗੁਰਪੁਰਬ ਹੈ, ਧੁੰਦ ਵੀ ਹੈ, ਸੰਗਤਾਂ ਪਹੁੰਚ ਰਹੀਆਂ ਮੱਥਾ ਟੇਕਣ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਿਤਾ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ ਔਰ ਮੈਂ ਸਮੁੱਚੇ ਸੰਸਾਰ ਨੂੰ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਰਹਿੰਦੀਆਂ ਨੇ, ਸਾਰਿਆਂ ਨੂੰ ਸਤਿਗੁਰੂ ਦਸਮ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਔਰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਉੱਤੇ ਬਹੁਤ ਪਰਉਪਕਾਰ ਕੀਤੇ ਨੇ, ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਬਾਣੀ ਬਾਣੇ ਦੀ ਦਾਤ ਬਖਸ਼ੀ ਹੈ। ਔਰ ਆਪਾਂ ਗੁਰੂ ਦੇ ਸਿੱਖ ਤਾਂ ਹੀ ਬਣ ਸਕਦੇ ਹਾਂ। ਸਤਿਗੁਰਾਂ ਨੇ ਕਿਹਾ ਕਿ ਮੈਨੂੰ ਰਹਿਤ ਪਿਆਰੀ ਹੈ ਸਿੱਖ ਨਾਲੋਂ। ਜੇ ਕੋਈ ਸਿੱਖ ਰਹਿਤ ਵਿੱਚ ਨਹੀਂ ਰਹਿੰਦਾ ਤਾਂ ਮੇਰਾ ਸਿੱਖ ਨਹੀਂ ਹੈ। ਇਸ ਕਰਕੇ ਆਪਾਂ ਰਹਿਤ ਵਿੱਚ ਰਹਿ ਸਕੀਏ, ਇਹ ਬੇਨਤੀ ਹੈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਕਿ ਅਸੀਂ ਬਾਣੀ ਬਾਣੇ ਦੇ ਧਾਰਨੀ ਬਣ ਸਕੀਏ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸ਼ਹਾਦਤਾਂ ਦੇ ਕੇ ਸਾਡੇ ਵਾਸਤੇ ਸਿੱਖ ਫੁਲਵਾੜੀ ਸਿਰਜੀ ਹੈ, ਆਪਾਂ ਉਸ ਮੈਸੇਜ ਨੂੰ ਆਪਣੇ ਹਿਰਦੇ ਵਿੱਚ ਵਸਾ ਸਕੀਏ, ਗੁਰੂ ਦੇ ਸੱਚੇ ਸਿੱਖ ਬਣ ਸਕੀਏ। ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਸਤਿਗੁਰੂ ਦੇ ਚਰਨਾਂ ਵਿੱਚ ਕਿ ਅਸੀਂ ਬਾਣੀ ਨਾਲ ਵੱਧ ਤੋਂ ਵੱਧ ਜੁੜ ਕੇ, ਬਾਣੇ ਨਾਲ ਜੁੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੱਚੇ ਸਿੱਖ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀ।
ਵਾਹਿਗੁਰੂ ਜੀ, ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਨਾਮ ਜੀ ਜੈਦੀਪ ਸਿੰਘ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਅੱਜ ਸਾਰੀਆਂ ਸੰਗਤਾਂ ਜਿਵੇਂ ਆਪਾਂ ਦੇਖ ਰਹੇ ਹਾਂ ਪਹੁੰਚੀਆਂ ਨੇ। ਬਹੁਤ ਹੀ ਖੁਸ਼ੀ ਭਰਿਆ ਦਿਨ ਹੈ ਜੀ, ਠੀਕ ਹੈ ਜੀ। ਤੇ ਜਿਹੜਾ ਆਨੰਦ ਆ ਰਿਹਾ ਹੈ ਅੱਜ ਜਿਹੜਾ ਮੱਥਾ ਟੇਕ ਕੇ, ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਧੁੰਦ ਵੀ ਬਹੁਤ ਹੈ, ਠੰਡ ਵੀ ਬਹੁਤ ਹੈ, ਲੇਕਿਨ ਸੰਗਤਾਂ ਦੀ ਆਮਦ ਉਸੇ ਤਰੀਕੇ ਹੀ ਹੈ।
ਹਾਂਜੀ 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 ਭਾਜੀ, ਇਹ ਜਿਹੜੀ ਸ਼ਰਧਾ ਆ ਉਹ ਜਦੋਂ ਕੋਈ ਪ੍ਰਕਾਸ਼ ਪੁਰਬ ਹੁੰਦਾ ਆ ਜਾਂ ਕਿਸੇ ਵੀ ਗੁਰੂ ਦਾ, ਉਹ ਭਾਜੀ ਦੁੱਗਣੀ ਹੋ ਜਾਂਦੀ ਹੈ ਜੀ, ਕੋਈ ਵੀ ਆਪਣੇ ਗੁਰਪੁਰਬ ਤੇ। ਸੋ ਬਦੋ ਬਦੀ ਬੰਦਾ ਜਦੋਂ ਵੀ ਜਾਗ ਖੁੱਲ੍ਹਦੀ ਆ ਜਾਂ ਅੰਮ੍ਰਿਤ ਵੇਲੇ, ਬੰਦਾ ਹਮੇਸ਼ਾ ਜਿੱਦਾਂ ਕਹਿ ਲਓ ਕਿ ਆਪਣੇ ਗੁਰੂ ਘਰ ਵੱਲ ਨੂੰ ਭੱਜਿਆ ਹੁੰਦਾ ਹੈ। ਠੀਕ ਹੈ ਜੀ।
मेरा नाम रीना मक्कड़ है।
कहाँ से आए हो?
मैं हरियाणा से आई हूँ।
क्या कहना चाहोगे, सच के श्री हरमंदिर साहब पहुंची हो?
मुझे बहुत अच्छा महसूस हो रहा है। मत्था टेकने के लिए मैं आज सुबह आई हूँ और इतनी फोग है आज के दिन, फिर भी मुझे इतना अंदर से फीलिंग है, वो मैं एक्सप्रेस नहीं कर पा रही हूँ अपनी फीलिंग को। ये फीलिंग शायद वर्ड्स में थोड़ी है। मुझे लगता है कि वर्ड्स में एक्सप्लेन करना यहाँ के लिए थोड़ा रहेगा बिल्कुल।
ਦਾ ਗੁਰਪੁਰਬ ਹੈ, ਧੁੰਦ ਵੀ ਹੈ, ਸੰਗਤਾਂ ਪਹੁੰਚ ਰਹੀਆਂ ਮੱਥਾ ਟੇਕਣ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਿਤਾ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ ਔਰ ਮੈਂ ਸਮੁੱਚੇ ਸੰਸਾਰ ਨੂੰ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਰਹਿੰਦੀਆਂ ਨੇ, ਸਾਰਿਆਂ ਨੂੰ ਸਤਿਗੁਰੂ ਦਸਮ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਔਰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਉੱਤੇ ਬਹੁਤ ਪਰਉਪਕਾਰ ਕੀਤੇ ਨੇ, ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਬਾਣੀ ਬਾਣੇ ਦੀ ਦਾਤ ਬਖਸ਼ੀ ਹੈ ਔਰ ਆਪਾਂ ਗੁਰੂ ਦੇ ਸਿੱਖ ਤਾਂ ਹੀ ਬਣ ਸਕਦੇ ਹਾਂ। ਸਤਿਗੁਰਾਂ ਨੇ ਕਿਹਾ ਕਿ ਮੈਨੂੰ ਰਹਿਤ ਪਿਆਰੀ ਹੈ ਸਿੱਖ ਨਾਲੋਂ, ਜੇ ਕੋਈ ਸਿੱਖ ਰਹਿਤ ਵਿੱਚ ਨਹੀਂ ਰਹਿੰਦਾ ਤਾਂ ਮੇਰਾ ਸਿੱਖ ਨਹੀਂ ਹੈ। ਇਸ ਕਰਕੇ ਆਪਾਂ ਰਹਿਤ ਵਿੱਚ ਰਹਿ ਸਕੀਏ, ਇਹ ਬੇਨਤੀ ਹੈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਕਿ ਅਸੀਂ ਬਾਣੀ ਬਾਣੇ ਦੇ ਧਾਰਨੀ ਬਣ ਸਕੀਏ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸ਼ਹਾਦਤਾਂ ਦੇ ਕੇ ਸਾਡੇ ਵਾਸਤੇ ਸਿੱਖ ਫੁਲਵਾੜੀ ਸਿਰਜੀ ਹੈ, ਆਪਾਂ ਉਸ ਮੈਸੇਜ ਨੂੰ ਆਪਣੇ ਹਿਰਦੇ ਵਿੱਚ ਵਸਾ ਸਕੀਏ, ਗੁਰੂ ਦੇ ਸੱਚੇ ਸਿੱਖ ਬਣ ਸਕੀਏ। ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਸਤਿਗੁਰੂ ਦੇ ਚਰਨਾਂ ਵਿੱਚ ਕਿ ਅਸੀਂ ਬਾਣੀ ਨਾਲ ਵੱਧ ਤੋਂ ਵੱਧ ਜੁੜ ਕੇ, ਬਾਣੇ ਨਾਲ ਜੁੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੱਚੇ ਸਿੱਖ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਕੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਕੀ ਕਹਿਣਾ?
ਵਾਹਿਗੁਰੂ ਜੀ, ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਨਾਮ ਜੀ ਜੈਦੀਪ ਸਿੰਘ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਅੱਜ ਸਾਰੀਆਂ ਸੰਗਤਾਂ ਜਿਵੇਂ ਆਪਾਂ ਦੇਖ ਰਹੇ ਹਾਂ ਪਹੁੰਚੀਆਂ ਨੇ। ਬਹੁਤ ਹੀ ਖੁਸ਼ੀ ਭਰਿਆ ਦਿਨ ਹੈ ਜੀ, ਠੀਕ ਹੈ ਜੀ। ਤੇ ਜਿਹੜਾ ਆਨੰਦ ਆ ਰਿਹਾ ਹੈ ਅੱਜ ਜਿਹੜਾ ਮੱਥਾ ਟੇਕ ਕੇ, ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਧੁੰਦ ਵੀ ਬਹੁਤ ਹੈ, ਠੰਡ ਵੀ ਬਹੁਤ ਹੈ, ਲੇਕਿਨ ਸੰਗਤਾਂ ਦੀ ਆਮਦ ਉਸੇ ਤਰੀਕੇ ਹੀ ਹੈ।
ਹਾਂਜੀ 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 ਭਾਜੀ, ਇਹ ਜਿਹੜੀ ਸ਼ਰਧਾ ਆ ਉਹ ਜਦੋਂ ਕੋਈ ਪ੍ਰਕਾਸ਼ ਪੁਰਬ ਹੁੰਦਾ ਆ ਜਾਂ ਕਿਸੇ ਵੀ ਗੁਰੂ ਦਾ, ਉਹ ਭਾਜੀ ਦੁੱਗਣੀ ਹੋ ਜਾਂਦੀ ਹੈ ਜੀ, ਕੋਈ ਵੀ ਆਪਣੇ ਗੁਰਪੁਰਬ 'ਤੇ। ਸੋ ਬਦੋ ਬਦੀ ਬੰਦਾ ਜਦੋਂ ਵੀ ਜਾਗ ਖੁੱਲ੍ਹਦੀ ਆ ਜਾਂ ਅੰਮ੍ਰਿਤ ਵੇਲੇ, ਬੰਦਾ ਹਮੇਸ਼ਾ ਜਿੱਦਾਂ ਕਹਿ ਲਓ ਕਿ ਆਪਣੇ ਗੁਰੂ ਘਰ ਵੱਲ ਨੂੰ ਭੱਜਿਆ ਹੁੰਦਾ ਹੈ। ਠੀਕ ਹੈ ਜੀ।
मेरा नाम रीना मक्कड़ है।
कहाँ से आए हो?
मैं हरियाणा से आई हूँ।
क्या कहना चाहोगे, सच के श्री हरमंदिर साहब पहुंची हो?
मुझे बहुत अच्छा महसूस हो रहा है। मत्था टेकने के लिए मैं आज सुबह आई हूँ और इतनी फोग है आज के दिन, फिर भी मुझे इतना अंदर से फीलिंग है, वो मैं एक्सप्रेस नहीं कर पा रही हूँ अपनी फीलिंग को। ये फीलिंग शायद वर्ड्स में थोड़ी है। मुझे लगता है कि वर्ड्स में एक्सप्लेन करना यहाँ के लिए थोड़ा रहेगा, बिल्कुल।